ਨਾ ਨਾ ਹੁਣ ਕੱਲਿਆ ਤੈਨੂੰ ਨਹਾ ਕੇ ਨਹੀਂ ਆਇਆ ਕੋਣ ਹੀ ਨਹਾਉਣ ਨੂੰ ਦਿੰਦਾ ਉਹ ਕੋਣ ਨਹੀਂ ਨਹਾਉਣ ਦਿੰਦਾ ਉੱਥੇ ਭਾਇਆ ਕੋਨਾ ਉਹ ਕਹਿੰਦਾ ਮੇਰੀ ਜ਼ਿੰਮੇਵਾਰੀ ਹੈ ਜ਼ਿੰਮੇਵਾਰੀ ਉਹ ਜਦੋਂ ਕੋਈ ਡੱਕੇ ਨਾ ਉਦੋਂ ਨਹਾ ਗਿਆ ਇਹਦਾ ਦੱਸ ਸਕੋ ਆ ਗਿਆ ਮੂੰਹ ਚੋਪ ਕੇ ਟੌਫੀਆਂ ਖਾਈ ਜਾਈ ਤੈਨੂੰ ਮੈਂ ਨਹਾ ਕੇ ਵਿਖਾ ਕੇ ਆਉਣਾ ਕਿਦਾਂ ਨਹਾਈਦਾ ਤੂੰ ਵੀ ਨਾ ਜਾਈ ਉਹਨੇ ਤੈਨੂੰ ਵੀ ਭਜਾ ਦੇਣਾ ਭਜਾ ਦੇਣਾ ਉਹ ਤੈਨੂੰ ਮੈਂ ਕਹ ਤਰਲੇ ਲਊਗਾ ਜਿੱਦਾਂ ਮਰਜੀ ਨਹਾ ਗਿਆ ਵਾ ਮੈਂ ਵੇਖੀ ਨਹਾ ਗਿਆ ਉਹਦਾ ਆ ਜਾ ਮੇਰੇ ਮਗਰ ਤੋਂ ਵੀ ਮੈਂ ਜਾਣਨਾ ਨਾ ਜਰਾ ਕਿ ਕੋਣ ਨਹੀਂ ਨਹਾਉਣ ਦਿੰਦਾ ਜਾ ਤਾਲੇ ਰੇ ਲਾਇਆ ਪਾਕਿਸਤਾਨ ਦਾ ਬਾਰਡ ਰਿਆ ਕੋਈ ਨਹੀਂ ਅਸੀਂ ਇਧਰੋਂ ਦੀ ਨੰਗ ਜਾਗੇ ਫਿਰ ਓਏ ਹੁਣੇ ਤੇ ਇਹਦੇ ਮੁੰਡੇ ਨੂੰ ਭਜਾਇਆ ਹੈ ਹੁਣੇ ਇਹ ਮੂੰਹ ਚੁੱਕੀ ਆਉਂਦਾ ਵਾ ਓਏ ਇਹ ਕਿਤੇ ਸ਼ੀਸ਼ਨਾਗਤ ਨਹੀਂ ਆ ਜਿਹੜਾ ਮੁੰਡੇ ਦਾ ਬਦਲਾ ਲੈਣਾ ਹੋਟਿਆ ਮੈਂ ਮਾਦਾਂ ਉਹ ਹਾਂ ਪਾਉ ਕਿੱਧਰ ਉਹ ਮੈਂ ਤੇ ਇਹ ਪੁੱਛਣਾ ਐ ਵੀ ਮੁੰਡੇ ਨੂੰ ਭੁਜਾਤਾ ਮੁੰਡਾ ਦੇ ਦੁੱਧ ਲੈਣ ਆਇਆ ਹੋਣਾ ਭੁਜਾਤਾ ਏ ਹੋਣੀ ਹੱਥ ਨਾ ਨੂੰ ਦੇਣਾ ਕਿ ਹੁਣ ਜੁੰਮੇ ਆ ਰਹੀ ਮੇਰੀ ਆ ਉਹ ਨਹੀਂ ਨਹੀਂ ਵੈਸੇ ਤੂੰ ਚੰਗਾ ਹੀ ਕੀਤਾ ਵਾ ਹਾਂ ਹੁਣ ਕਿਹੜਾ ਗਰਮੀ ਆ ਹਾਰ ਸੌਣ ਦੇ ਚੱਲਣ ਡਿਆ ਕੋਈ ਬੋ ਮਾਗ ਹੋਵੇ ਤੇ ਕੋਈ ਗੱਲ ਵੀ ਹੁੰਦੀ ਆ ਪੁਜਾਰੀ ਤੇ ਨਾਈ ਜਾਂਦੇ ਨਾਈ ਜਾਂਦੇ ਆ ਜੁੰਮੇਵਾਰੀ ਤੈਨੂੰ ਲੈ ਕੇ ਗਏ ਹਾਂ ਆਪਾਂ ਨੂੰ ਦੇ ਕੇ ਗਏ ਤੇ ਆਪਾਂ ਕਿੱਧਰ ਪੈਰ ਚ ਖਸਕਾਈ ਜਾਂਦੇ ਹਾਂ ਤੈਨੂੰ ਕਹ ਲਈ ਜੁੰਮੇਵਾਰੀ ਦੇ ਕੇ ਉਹਦੇ ਬਾਹਰ ਆ ਸਾਰੇ ਨੇ ਤੇ ਫੇਕੜੀ ਗੱਲ ਆ ਬਾਹਰ ਆ ਦੇ ਅਗਲੇ ਮੈਨੂੰ ਖਲਾਰ ਕੇ ਗਏ ਆ ਖਲਾਰ ਕੇ ਗਏ ਤੇ ਚੱਲ ਆ ਜਾ ਛਾਵੇਂ ਖਲੋਵੇਂ ਤੁਪੇ ਗਾਲੀ ਖਲੋਦਾ ਆ ਜਾ ਤੇ ਆ ਜਾ ਤੇ ਠੀਕ ਆਨੂੰ ਵੀ ਜਾਣਦੇ ਹੀ ਆਨ ਦਸ ਦਿਨ ਇਹਨਾਂ ਨੂੰ ਕੰਤੂਪਾ ਆਇਆ ਓਏ ਉਹਦੇ ਦਾਦੂ ਤੂੰ ਕਿੱਧਰ ਤੁਰਿਆ ਜਾਣਾ ਇੱਥੇ ਬਹਿ ਇੱਥੇ ਓ ਮੈਂ ਕਹਾ ਮੈਂ ਪਾਣੀ ਵੇਖ ਲਾ ਮੜਿਆ ਓਏ ਉਧਰ ਸ਼ਬੀਲ ਆਲਾ ਨਹੀਂ ਆਉਂਦਾ ਉਹ ਹੀ ਆ ਜਿਹੜਾ ਘਰ ਆ ਜਾਂਦਾ ਇੱਥੇ ਬਹਿ ਚੁੱਪ ਕਰਕੇ ਓ ਮੰਜਾ ਦੇ ਘਰ ਵੀ ਹੈਗਾ ਮੈਂ ਮੰਜੇ ਤੋਂ ਹੀ ਉੱਠ ਕੇ ਆਇਆ ਮੇਰੇ ਮੜੇ ਉਦਾਂ ਹਵਾ ਲੈਣੀ ਹੈ ਇੱਧਰ ਹਵਾ ਨਹੀਂ ਲੈ ਸਕਦੇ ਮੜੇ ਇੱਧਰ ਤੇਸੀ ਚੱਲਣ ਢਿਆਣਾ ਇੱਧਰ ਓ ਇੱਧਰ ਇੱਧਰ ਸਾਰੀ ਖਦਾਈ ਇੱਕ ਤਰਫ ਤੇ ਜ਼ਿੰਮੇਵਾਰੀ ਇੱਕ ਤਰਫ ਹੈ ਜ਼ਿੰਮੇਵਾਰੀ ਵੀ ਕੋਈ ਚੀਜ਼ ਹੁੰਦੀ ਆ ਆਗਲੇ ਨੇ ਜ਼ਿੰਮੇਵਾਰੀ ਦਿੱਤੀ ਆ ਮੈਂ ਨਹੀਂ ਨਾ ਹੁੰਨ ਦੇਣਾ ਉਹ ਮੈਂ ਵੇਖਣੀ ਚੱਲਿਆ ਮੜਿਆ ਕਿ ਤੈਨੂੰ ਅੰਪਾਇਰ ਖਿਲਾਰ ਗਿਆ ਉਹ ਵੀ ਤੂੰ ਹੀ ਫੈਸਲੇ ਕਰਨੇ ਆ ਵੀ ਐਨੂੰ ਜਣਾ ਦੇਣੂੰ ਜਣਾ ਮੜਿਆ ਮੈਨੂੰ ਜਾਂ ਦੇ ਦੇ ਮੇਰਾ ਵੇ ਪਿੰਡਾ ਸੜਨ ਰਿਹਾ ਸਾਰਾ ਕੱਡੀ ਦੂਰੋਂ ਮੈਂ ਆਇਆ ਤੁਰ ਕੇ ਮੈਨੂੰ ਪੈਰ ਹੀ ਪਾ ਲੈਂਦੇ ਪਾਣੀ 'ਚ ਇਹ ਤਾਂ ਕੋਈ ਗੱਲ ਦਾ ਮੂੰਹ ਸਿਰ ਨਹੀਂ ਨਿਕਲ ਡਿਆ ਕਿ ਪਿੰਡਾ ਸੜਨ ਰਿਹਾ ਤੇ ਪੈਰ ਡਬੋ ਲੈਣ ਦੇ ਕੋਈ ਤੇ ਮਾਨ ਕਰੀ ਜਾਂਦਾ ਕਿਸ ਦਾ ਤੇਰਾ ਧਰਮ ਜੇ ਤੈਨੂੰ ਇਹ ਸਿਖਾਉਂਦਾ ਵਾ ਨਾ ਕਿ ਆਹ ਤਾਂ ਵੱਡਿਆਂ ਦੇ ਗੱਲ ਪਈਦਾ ਵਈ ਇਤਨੀ ਕਰੀ ਦੀ ਉਹਨਾਂ ਦੀ ਤੇ ਜਾ ਫੇ ਪੈ ਜਾ ਮੇਰੇ ਗਾਲੀ ਪੈ ਗਏ ਵੇ ਨਾਲੇ ਤੈਨੂੰ ਪਤਾ ਲੱਗ ਜੂਗਾ ਕਿੰਨਾ ਮੁੜਕਾ ਆਇ ਤੇ ਉਕਾਹਕੇ ਤੇ ਤੈਨੂੰ ਮੂਰਖਤ ਨਹੀਂ ਬਣਾਈ ਆਂ ਡਾ ਇਹਨਾਂ ਥੋੜੀ ਸਖਤਾਈ ਵਰਤਦੇ ਆਂ ਓ ਓ ਪਾਉ ਓਏ ਓ ਤੈਨੂੰ ਮੈਂ ਰੋਕੀ ਆਂ ਡਾ ਤੂੰ ਕਹਿੰਦਾ ਕਹਿੰਦਾ ਖਾਲਚ ਵੜ ਗਿਆ ਵਾ ਓ ਖਾਲਚ ਉਤਰ ਮਾਸਾ ਤੈਨੂੰ ਠੰਡ ਪਵੇ ਤਵਿਆ ਫਿਰਨਿਆ ਵਾ ਓ ਠੰਡ ਤੇ ਹੁਣੇ ਪੈ ਜਾਣੀ ਹੀ ਓ ਲੜਾਈ ਹੋ ਜਾਣੀ ਹੁਣੇ ਹੀ 26 ਦੇ ਪਰਚੇ ਬੰਨੇ ਸੀ ਤੇਰੇ ਵਰਗਾ ਬਾਦੇ ਕਹਿੰਦਾ ਹੁੰਦਾ ਕਿ ਮੈਂ ਪੈਸੇ ਲੈ ਕੇ ਫੈਸਲਾ ਕਰਨਾ ਆਪਾਂ ਦੇ ਝੋਨਾ ਲਾ ਕੇ ਹੋਏ ਆਂ ਵੇਲੇ ਦੁੱਕੀ ਨਹੀਂ ਆ ਕੋਲ ਹੱਥ ਜੋੜ ਕੇ ਮਾਫੀ ਮੰਗ ਲੈਣੀ ਆਪੇ ਕਰਾਉਂਦਾ ਫਿਰਦਾ ਏ ਪਟੀਆਂ ਉਹ ਚੱਲ ਨਿਕਲ ਬਾਹਰ ਖਾਲਚੋਂ ਉਹ ਭਰਾਵਾ ਖਾਲਜੀ ਵੜ ਗਿਆ ਮੈਂ ਕਿਹੜਾ ਚ ਬੱਚੇ ਜਿ ਵੜ ਗਿਆ 2 ਮਿੰਟ ਖਲੋ ਲੈਂਦੇ ਹਾਂ ਚ ਬੱਚੇ ਜ ਮੈਂ ਵੜਨ ਨਾ ਵੀ ਦੇਣਾ ਆ ਕਈ ਵੇਲਾ ਉਹ ਪਰੇ ਲੈ ਜਾ ਇਹਨੂੰ ਗੂੰ ਚੁੱਕਣੀ ਇਹਨੂੰ ਇਹ ਗੂੰ ਚੁੱਕਣੀ ਨਹੀਂ ਆ ਬੰਦੇ ਵੀ ਚੁੱਕ ਦਿੰਦੀ ਆ ਅਹੀਂ ਝੋਨਾ ਸੁੱਚਾ ਰੱਖਣਾ ਤੂੰ ਚਪੜਾ ਲੈ ਕੇ ਵੜ ਗਿਆ ਖਾਲਚ ਇਹ ਝੂਠਾ ਆ ਗਿਆ ਚਪਲਾ ਨਾਲ ਆਹੋ ਝੂਠਾ ਆ ਗਿਆ ਬਾਹਰ ਪਤਾ ਨਹੀਂ ਇਹ ਕਿੰਨੇ ਗੱਲ ਤੁਹਾਡੇ ਮਨ ਚ ਵੜੀ ਜੂਠ ਮੀਠ ਵਾਲੀ ਕਰੀ ਤੁਸੀਂ ਗਲਾਸ ਸੁੱਚੇ ਰੱਖਣੇ ਆ ਕਰੀ ਭਾਂਡੇ ਸੁੱਚੇ ਰੱਖਣੇ ਆ ਉਹ ਜੋੜ ਮੇੜ ਨਹੀਂ ਹੁੰਦੀ ਕੁਝ ਵੀ ਬੰਦੇ ਦਾ ਮਾਣੀ ਝੂਠਾ ਹੁੰਦਾ ਵਾ ਠੀਕ ਹੈ ਨਾ ਕਦੇ ਨਹੀਂ ਝੋਨਾ ਝੂਠਾ ਹੋ ਚੱਲਿਆ ਕੋਈ ਹੋਰ ਵਿਊਵ ਆਦੇ ਉਹ ਦੱਸ ਓ ਆਹੋ ਹੈਗਾ ਵਾ ਮੁੰਡਾ ਤੇਰਾ ਟੌਫੀਆਂ ਖਾਂਂਦਿਆ ਹੀ ਉਹ ਕੋ ਮੈਂ ਇੱਕ ਟੌਫੀ ਮੰਗ ਲਈ ਉਹਨੇ ਮੈਨੂੰ ਟੌਫੀ ਨਹੀਂ ਦਿੱਤੀ ਮੈਂ ਹੁ ਭੁਜਾਇਆ ਟੋਰਨਾ ਭੁਜਾਇਆ ਉਹ ਟੌਫੀ ਦਾ ਭੁਜਾਤਾ ਹੀ ਆਹੋ ਉਹ ਘਰ ਮੇਰ ਨਾਲ ਚੱਲ ਚੂਪਿਆਂ ਨਾਲ ਪੈਕਟ ਲਿਆ ਕੇ ਰੱਖਿਆ ਤੇ ਮੈਂ ਉੱਥੋਂ ਦੇਣਾ ਓਹੀਂ ਨਹੀਂ ਚੂਪਿਆਂ ਦੇ ਛੀ ਨਾ ਉਹ ਵੀ ਟਾਈਮ ਹੀ ਹੁੰਦਾ ਕੋਈ ਉਦੋਂ ਮੇਰਾ ਜੀ ਕਰਨ ਢਿਆ ਹੀ ਮੰਗ ਲਈ ਉਹ ਚੱਲ ਕੋਈ ਨਹੀਂ ਨਿਆਣਾਂ ਨਾਲ ਨਹੀਂ ਲੜੀ ਜਾਂਦਾ ਕੋਈ ਗੱਲ ਨਹੀਂ ਉਹ ਗੁਰੂਆ ਬਾਦੂ ਟੌਫੀਆਂ ਦਰ ਲਈ ਸਾਡੇ ਕੋ ਤੂੰ ਬਾਹਰ ਨਿਕਲ ਉਹ ਭਰਾਵਾ ਦੱਸ ਉੱਥੇ ਵੀ ਜਾ ਕੇ ਚਿੱਕੜ ਜੀ ਰਲਣਾ ਪਾਣੀ ਫੇਰ ਕੀ ਹੋਗਾ ਜੇ ਮੈਂ ਮਾਸਾ ਪਿੰਡੇ ਪਾਣੀ ਪਾ ਲੂੰਗਾ ਉਹ ਕੀ ਪਤਾ ਤੇਰੇ ਪਿਤ ਨਹੀਂ ਨਿਕਲੀ ਝੋਨੇ ਦਾ ਪਿਤ ਕਢਣੀਆਂ ਹੀ ਉਹ ਇਹਨੂੰ ਪਾਣੀ ਨਾ ਲਾਓ ਇਹਨੂੰ ਟੀਕੇ ਲਾਓ ਟੀਕੇ ਲਾਓ ਇਹਨੂੰ ਦੰਦਲਾ ਪੈਂਡੀਆਂ ਨੂੰ ਟੀਕੇ ਲਾਈਏ ਆਹੋ ੜੀ ਦਵਾਈ ਦੁਵਾਈ ਜੀ ਪਾਉਂਦੇ ਹੁੰਦੇ ਸਪਰੇਆ ਸੁਪਰੀਆ ਕਰੋ ਇਹਨੂੰ ਜ਼ਹਿਰ দাও ਲੋਕਾਂ ਨੂੰ ਹਣ ਤੈਨੂੰ ਜ਼ਹਿਰ ਲੱਗਦੇ ਆ ਉਦੋਂ ਤਾਂ ਕੁੱਪ ਬਣਾਵਣਾ ਕਿਉਂ ਖਾਣਾ ਉਹ ਜ਼ਹਿਰ ਹੀ ਲੱਗਣੇ ਆ ਜਦੋਂ ਉਹ ਨਹਾਉਣ ਨਹੀਂ ਦੇਣਦੇ ਤਾਂ ਫਿਰ ਮੈਨੂੰ ਝੋਨਾ ਜ਼ਹਿਰ ਹੀ ਲੱਗਣਾ ਦਾਦਾ ਜੁਮੇਵਾਰੀ ਵੀ ਕੋਈ ਸ਼ਾਇਰ ਹੁੰਦੀ ਆ ਉਹ ਜੁਮੇਵਾਰੀ ਤੇ ਗੁਰੂਆ ਤੂੰ ਐਂ ਕਹਿੰਦੇ ਐਵੇਂ ਬਗਾਨੀ ਬੰਬੀ ਭੇਦੂਲਾ دیਵਾਨਾ ਹੈ ਦਵਾਨਾ ਵਾਣਾ ਤੇ ਦਵਾਨਾ ਹੀ ਰਵੇ ਬਾਹਰ ਆ ਓ ਯਾਰ ਮੜਿਆ ਵੇਖ ਕਿੱਡੀ ਥੋਣੀ ਬੰਬੀ ਬਣਾਈ ਐ ਇਹਨਾਂ ਨੇ ਚੱਲ ਮੈਨੂੰ ਪੌੜੀਆਂ 'ਚ ਬਹਿ ਲੈਂਦੇ ਮੜਿਆ ਓਏ ਇਹ ਸਟੇਡੀਅਮ ਆ ਤੈਨੂੰ ਪੌੜੀਆਂ 'ਚ ਬਿਠਾ ਦਾਂ ਕਿ ਤੂੰ ਚੌਕੇ ਸ਼ਿੱਕੇ ਵਿਖਾਉਣੇ ਐ ਓ ਮੈਂ ਭਰਾਵਾ ਕੀ ਚੌਕੇ ਸ਼ਿੱਕੇ ਵਿਖਾਉਣੇ ਐ ਚੱਲ ਮੜਿਆ ਕੋਈ ਨਹੀਂ ਆ ਵੇਖ ਲੈ ਓ ਯਾਰ ਪਛਾ ਓ ਯਾਰ ਇੱਧਰ ਨਿਕਲ ਤੂੰ ਇੱਧਰ ਓ ਮੜਿਆ ਗੁਰੂਆ ਕੀ ਹੋ ਜਾਊਗਾ ਵੇਖ ਕਿੰਨੀ ਠੰਡ ਪਈ ਐ ਇਥੇ ਚੜਕੇ ਆ ਤੂੰ ਆ ਜਾ ਲੜਾਈ ਹੋ ਜਾਣੀ ਓ ਆ ਜਾ ਆ ਜਾ ਆ ਜਾ ਆ ਜਾ ਓ ਗੱਲ ਹੀ ਕਰੀ ਜਾਂਦਾ ਆ ਨਾ ਕੀ ਪੈਗਾ ਓ ਚੱਲ ਮੈਨੂੰ ਇੱਥੇ ਬ ਓ ਮੰਜੀ ਤੇ ਬਹਿ ਉੱਥੇ ਆ ਓ ਨਹੀਂ ਨਹੀਂ ਵੇਲਾ ਪਾਣੀ ਦੇ ਲਾਗੇ ਮੈਨੂੰ ਬਹਿ ਲੈ ਦੇ ਮੜਿਆ ਮੈਂ ਨਹੀਂ ਨਾ ਨੂੰ ਦੇਣਾ ਚੱਲ ਇੱਧਰ ਓਏ ਯਾਰ ਵੇਲਾ ਮੈਂ ਤਾਲੀ ਗੱਲ ਹੀ ਆ ਵੇਲਾ ਤੈਨੂੰ ਖਿਲਾੜ ਕੇ ਗਾਇਆ ਨਾ ਤੰਤੂਆ ਤਰ ਲੈ ਜੇ ਨਾ ਪਾ ਮੈਂ ਵੀ ਤੈਨੂੰ 2 ਮਿੰਟ ਖਿਲਾੜਦਾ ਉੱਥੇ ਖਲੋ ਜਾ ਕੇ ਵੇਲਾ ਮੇਰੀ ਵੀ ਮੰਨ ਲੈ ਜੇ ਉਹਨਾਂ ਦੀ ਮੰਨ ਲਈ ਤੂੰ ਤੇ ਮੇਰੀ ਵੀ ਮੰਨ ਲੈ ਉੱਥੇ ਖਲੋ ਜਾ ਕੇ ਵੀਰ ਬਰਾ 2 ਮਿੰਟ ਆ ਬੱਲੇ ਤੇਰੇ ਤੇਰੀ ਮੰਨ ਉਧਰ ਆ ਉਧਰ ਮੰਝੇ ਤੇ ਉਹ ਬਹਿ ਲੈnde ਚੱਲ ਕੋਈ ਨਹੀਂ ਕੋਈ ਨਹੀਂ ਜਾ ਲਾ ਉਹ ਗੁਰੂ ਆ ਜੇ ਤੈਨੂੰ ਮੈਂ ਅੱਗੇ ਕਿਹਾ ਸੀ ਜੇ ਤੇਰਾ ਧਰਮ ਸਿਖਾਉਂਦਾ ਕਿ ਵੱਡਿਆ ਰੀਤ ਨਹੀਂ ਕਰਨੀ ਤੇ ਫਿਰ ਮੈਨੂੰ ਕੋਈ ਨਹੀਂ ਜਿੱਦਾਂ ਮਰਜ਼ੀ ਕਰ ਲੈ ਮੈਂ ਬਹਿ ਚੱਲਿਆ ਚੱਲ ਬਹਿ ਜਾ ਹਾਥੂਥਰਾ ਵਿੱਚ ਪਾ ਦੀ ਪਾਣੀ ਝੂਠਾ ਨਾ ਕਰਦੀ ਮੈਂ ਲਾਗੇ ਬੈਣਾ ਭਰਾਵਾ ਮੈਂ ਇਹਨੂੰ ਝੂਠਾ ਕੀ ਕਰਨਾ ਵਾ ਕੋਈ ਨਹੀਂ ਆ ਵੈਸੇ ਨਾ ਸੇਵਕਾ ਉਹਦਾ ਗੱਲ ਇੱਕ ਹੈਗੀ ਬੰਬੀ ਤੁਹਾਡੀ ਉਹ ਆ ਤੂੰ ਐਵੇਂ ਪ੍ਰਧਾਨ ਬਣ ਗਿਆ ਇਹਦੇ ਆ ਅਗਲਿਆਂ ਜੁੰਮੇਵਾਰੀ ਦਿੱਤੀ ਪਾਉ ਤੂੰ ਵੀ ਸਿਆਣਾ ਵਾ ਜੁੰਮੇਵਾਰੀ ਸਮਝਣੀ ਚਾਹੀਦੀ ਨਾ ਬੰਦੇ ਨੂੰ ਉਹ ਜੰਮੇ ਵਾਲੀ ਸਾਰੇ ਪਿੰਡ ਨੂੰ ਦਿੱਤੀ ਉਹਨਾਂ ਨੇ ਪਿੰਡ ਦੇ ਬੰਦੇ ਆਲੇ ਗੁਰੂਆ ਪਿੰਡ ਸਾਰਿਆਂ ਦਾ ਸਾਂਝਾ ਹੀ ਆ ਫੇਰ ਕਿਹੜੀ ਗੱਲ ਆ ਪਿੰਡ ਦੇ ਬੰਦਿਆਂ ਦਾ ਨਹੀਂ ਕੋਈ ਗੱਲ ਹੁੰਦੀ ਮਾਰਦਾ ਬੰਦਾ ਕੋਈ ਨਾ ਹੋਵੇ ਫੇਰ ਹੁੰਦੀ ਆ ਪਿੰਡ ਹੀ ਸਾਂਝਾ ਮੋਟਰ ਨਹੀਂ ਸਾਂਝੀ ਉਹਨਾਂ ਦੀ ਕੱਲਿਆਂ ਦੀ ਤੇ ਮੇਰੀ ਆ ਬਸ ਉਹ ਚੱਲ ਮੋਟਰ ਦੇ ਤੁਹਾਡੀ ਆ ਪਰ ਬਾੜੀ ਦੇ ਸਾਹ ਦਾ ਸਾਂਝਾ ਵਾ ਨਾ ਉਹਦੇ ਰੱਬ ਨੇ ਕੋਰੀ ਪਾਇਆ ਹੋਣਾ ਥੱਲੇ ਇਹ ਕਰਕੇ ਉਹ ਤੇ ਸਾਰਿਆਂ ਦਾ ਹੱਕ ਆ ਏ ਤੁਸੀਂ ਬੈ ਥੋੜਾ ਕਰਾਇਆ ਵਾ ਪਾਣੀ ਇਹ ਪਰ ਬੈ ਅੱਜ ਹੋ ਗਿਆ ਹੀ ਪਾਉ ਲੋ ਤਣਾ ਹੋਵੇ ਇਹਨੇ ਬੈ ਲਿ ਲਿਆ ਜੁੰਮੇਵਾਰੀ ਦਿੱਤੀ ਆ ਚੰਗਾ ਤੂੰ ਜੁੰਮੇਵਾਰੀ ਚ ਕਦੀ ਦੁਆ ਨਾ ਮੈਨੂੰ ਖੁਲਾਰ ਕੇ ਗਿਆ ਕਦੀ ਜੁੰਮੇਵਾਰੀ ਮੈਨੂੰ ਤੇ ਤੇਰਾ ਨਹੀਂ ਸਮਝ ਲੱਗਣੀ ਵੇ ਪਾਣੀ ਇਹ ਵੇ ਇਧਰ ਪਾਣੀ ਕਿੰਨਾ ਨਜ਼ਾਰੇ ਵਾਲਾ ਪਾਣੀ ਆ ਓ ਬਾਹਰ ਘੜਾ ਹੱਥ ਕੋ ਪਾਈ ਆ ਆ ਵੇਖ ਕਿੰਨਾ ਠੰਡਾ ਆ ਓ ਤੇਰਾ ਦਿਮਾਗ ਸਹੀ ਆ ਤੂੰ ਤਰਾ ਕੱਢੀ ਆ ਨਾ ਪਾਣੀ ਕਿੰਨਾ ਠੰਡਾ ਉੱਤੇ ਪਾਈ ਜਾਣਾ ਛਿੱਟੇ ਜੇ ਓ ਇਧਰ ਆ ਜ਼ਿੰਮੇਵਾਰੀ ਦੇ ਗਏ ਆ ਗਾੜੀ ਨੇ ਤੈਨੂੰ ਤਾਜ ਮਹਿਲ ਦੀ ਜ਼ਿੰਮੇਵਾਰੀ ਦੇ ਗਏ ਆ ਸਾਰੇ ਲੀੜੇ ਖਰਾਬ ਕਰਤੇ ਆ ਨਾਲਾ ਤੋਂ ਵੀ ਵੇਖ ਪਾਣੀ ਕਿੰਨਾ ਡੰਡਾ ਹੋਇਆ ਉਹ ਸਵਾਰ ਗਾੜੀ ਯਾਰ ਤੂੰ ਖਲੋਇਆ ਤੈਨੂੰ ਮੈਂ ਹੱਦ ਆ ਯਾਰ ਨੋ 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 ਨੋ